ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦਾ, ਪ੍ਰਣਾਮ ਸਵੀਕਾਰ ਕਰੋ। ਇਨਸਾਨ ਸੋਚਦਾ ਰਹਿੰਦਾ ਕਿ ਸਾਨੂੰ ਨਜ਼ਰ ਲੱਗ ਗਈ। ਬਹੁਤ ਸਾਰੀ ਸੰਗਤ ਆਉਂਦੀ, ਉਹਨਾਂ ਦੇ ਮਨ 'ਚ ਵਿਚਾਰ ਹੁੰਦਾ ਕਿ ਅਸੀਂ ਕੋਈ ਵੀ ਕੰਮ ਕਰਦੇ ਹਾਂ, ਸਾਨੂੰ ਨਜ਼ਰ ਲੱਗ ਜਾਂਦੀ ਹੈ, ਕਿ ਨਜ਼ਰ ਦੇ ਨਾਲ ਸਾਡਾ ਕੰਮ ਜਿਹੜਾ ਸ਼ਾਇਦ ਉਹ ਰੁਕ ਜਾਂਦਾ। ਇਨਸਾਨ ਨਾ ਕਾਹਲਾ ਬੜਾ। ਅਗਰ ਅਸੀਂ ਪ੍ਰਾਰਥਨਾ ਕਰਦੇ ਹਾਂ, ਅਰਦਾਸ ਕਰਦੇ ਹਾਂ, ਮਾਲਿਕ ਦੇ ਚਰਨਾਂ 'ਚ ਫਰਿਆਦ ਕਰਦੇ ਹਾਂ ਜਾਂ ਕੋਈ ਵੀ ਦਾਨ ਪੁੰਨ ਕਰਦੇ ਹਾਂ, ਤੇ ਅਸੀਂ ਉਹਦਾ ਰਿਜ਼ਲਟ ਚਾਹੁੰਦੇ ਸਾਨੂੰ ਹੁਣੇ ਮਿਲ ਜੇ। ਮੰਨ ਲਓ ਕੋਈ ਭਲਵਾਨੀ ਕਰਨ ਵੀ ਚੱਲਾ ਜਾਂ ਜਿੰਮ ਕਰਨ ਵੀ ਗਿਆ ਤੇ ਸੋਚਦਾ ਕਿ ਮੈਂ ਅੱਜ ਐਕਸਰਸਾਈਜ਼ ਕਰਨ ਗਿਆ, ਮੇਰਾ ਸ਼ਾਇਦ ਅੱਜ ਹੀ ਸਰੀਰ ਬਣ ਜਾਣਾ। ਕੋਈ ਅੱਜ ਪੜ੍ਹਨ ਗਿਆ ਤੇ ਮੈਂ ਸ਼ਾਇਦ ਅੱਜ ਹੀ ਵਿਦਵਾਨ ਬਣ ਜਾਣਾ। ਇਨਸਾਨ ਦਾ ਸੁਭਾਅ ਜਿਹੜਾ ਉਹ ਕਾਹਲਾ ਬੜਾ। ਜਦ ਕਿ ਗੁਰੂ ਸਾਹਿਬ ਕਹਿੰਦੇ ਵੀ ਸਹਿਜ ਪੱਕੇ ਸੋ ਮੀਠਾ ਹੋਏ, ਕਿ ਹੌਲੀ ਹੌਲੀ ਕੰਮ ਹੋਣਾ, ਧੀਰੇ ਧੀਰੇ ਬੀਜ ਜਿਹੜਾ ਉਹ ਫਲੀਭੂਤ ਹੁੰਦਾ। ਸੋ ਸੰਤੋਖ ਜਿਹੜਾ ਬੜਾ ਜ਼ਰੂਰੀ ਹੈ, ਧੀਰਜ ਬੜਾ ਜ਼ਰੂਰੀ ਹੈ, ਧੈਰਯ ਆਪਣੇ ਅੰਦਰ ਬੜਾ ਜ਼ਰੂਰੀ ਹੈ। ਔਰ ਕੋਈ ਅਗਰ ਭਗਤੀ ਕਰਦਾ, ਨਾਮ ਸਿਮਰਨ ਤੇ ਧਿਆਨ ਤੇ ਬੈਠਦਾ, ਸਾਧਨਾ ਕਰਦਾ, ਤੇ ਉਹ ਉਸ ਚੀਜ਼ ਵੀ ਦਿਖਾਵੇ 'ਚ ਪੈ ਜਾਂਦਾ ਕਿ ਸ਼ਾਇਦ ਮੈਂ ਅੱਜ ਹੀ ਗਿਆਨੀ ਪੁਰਸ਼ ਹੋ ਗਿਆ, ਮਹਾਂਪੁਰਸ਼ ਹੋ ਗਿਆ, ਅਵਤਾਰ ਹੋ ਗਿਆ। ਆਪਣੇ ਆਪ ਦੇ ਮਨ 'ਚ ਖਿਆਲਾਤ ਇਸ ਤਰ੍ਹਾਂ ਦੇ ਲੈ ਆਉਂਦਾ ਕਿ ਸ਼ਾਇਦ ਮੈਂ ਬੜਾ ਵਿਦਵਾਨ ਹਾਂ, ਕਿ ਆਪਣੇ ਧਾਰਮਿਕ ਪਹਿਨਾਵਾ ਕਰ ਲਿਆ, ਧਾਰਮਿਕ ਵੇਸ਼ਭੂਸ਼ਾ ਬਣਾ ਲਈ, ਮਾਲਾ ਪਾ ਲਈਆਂ, ਤਿਲਕ ਲਗਾ ਲਏ ਜਾਂ ਸਫੇਦ ਕੱਪੜੇ ਪਾ ਲਏ ਜਾਂ ਯੋਗੀ ਰੰਗ ਦੇ ਕੱਪੜੇ ਪਾ ਲਏ, ਦਿਖਾਵਾ ਆ ਜਾਂਦਾ। ਸੋ ਓਨੀ ਕਮਾਈ ਨਹੀਂ ਕੀਤੀ, ਓਨੀ ਭਗਤੀ ਨਹੀਂ ਕੀਤੀ, ਓਨਾ ਤਪ ਨਹੀਂ ਕੀਤਾ, ਪਰ ਵਿਖਾਵਾ ਜ਼ਿਆਦਾ ਆ ਗਿਆ। ਇਸੇ ਤਰ੍ਹਾਂ ਹੀ ਨਜ਼ਰ ਜਿਹੜੀ ਹੈ, ਅਗਰ ਅਸੀਂ ਦੇਖੀਏ ਕਿ ਕਿਸਾਨ ਜਦੋਂ ਬੀਜ ਬੀਜਦਾ, ਉਹ ਮਿੱਟੀ ਨੂੰ ਖੋਦਦਾ, ਫਿਰ ਉਹ ਬੀਜ ਪਾਉਂਦਾ, ਫਿਰ ਉਹ ਬੀਜ ਨੂੰ ਕੁਦਰਤ ਦੀ ਗੋਦ ਵਿੱਚ ਛੁਪਾ ਦਿੰਦਾ। ਜਦੋਂ ਉਹ ਬੀਜ ਛੁਪ ਜਾਂਦਾ ਹੈ ਤੇ ਫਿਰ ਉਹ ਬੀਜ ਜਿਹੜਾ ਉਹ ਫਲੀਭੂਤ ਹੁੰਦਾ। ਅਗਰ ਉਹ ਬੀਜ ਬਾਹਰ ਰਵੇ, ਮਿੱਟੀ ਵਿੱਚ ਨਾ ਦਬਾਇਆ ਜਾਵੇ, ਤੇ ਫਿਰ ਉਹ ਫਸਲ ਨਹੀਂ ਹੋਏਗੀ। ਇਸੇ ਤਰ੍ਹਾਂ ਹੀ ਜੋ ਇਨਸਾਨ ਕਰਨਾ ਚਾਹੁੰਦਾ, ਜੋ ਉਹਦਾ ਪਲਾਨ ਹੈ, ਉਹਨੂੰ ਨਜ਼ਰ ਨਹੀਂ ਲੱਗਦੀ। ਉਹ ਪਹਿਲਾਂ ਹੀ ਦੱਸ ਦਿੰਦਾ, ਉਹ ਪਹਿਲਾਂ ਹੀ ਰੌਲਾ ਪਾ ਦਿੰਦਾ ਕਿ ਮੈਂ ਇਹ ਕੰਮ ਕਰਨਾ, ਤੇ ਉਹ ਨਜ਼ਰ ਨਹੀਂ ਲੱਗਦੀ। ਜਿਸ ਤਰ੍ਹਾਂ ਉਹ ਬੀਜ ਹੈ, ਬੀਜ ਨੂੰ ਕਿਸਾਨ ਨੇ ਕੁਦਰਤ ਦੀ ਗੋਦ ਵਿੱਚ ਛੁਪਾਇਆ, ਮਿੱਟੀ ਵਿੱਚ ਦਫਨਾਇਆ ਔਰ ਚੁੱਪ ਕਰਕੇ ਉਹ ਬੀਜ ਜਿਹੜਾ ਉਹ ਵੱਧਦਾ ਰਹਿੰਦਾ। ਇਸ ਕਰਕੇ ਨਜ਼ਰ ਨਹੀਂ ਲੱਗਦੀ। ਕੁਦਰਤ ਦੇ ਨਿਯਮ ਨੂੰ ਸਮਝੋ ਕਿ ਉਹਨੂੰ ਗੁਪਤ ਰੱਖਣਾ ਹੁੰਦਾ। ਜਿਹੜੀ ਉਹਦੀ ਊਰਜਾ, ਜਿਹੜੀ ਤੁਹਾਡੀ ਆਪਣੀ ਮਿਹਨਤ ਦੀ ਊਰਜਾ ਹੈ ਜਾਂ ਜਿਹੜੀ ਪੋਜ਼ੀਟਿਵ ਊਰਜਾ ਹੈ, ਜਿਸ ਨੇ ਤੁਹਾਡੇ ਕੰਮ ਨੂੰ ਸਫਲ ਕਰਨਾ ਹੈ, ਉਸ ਊਰਜਾ ਨੂੰ ਤੁਸੀਂ ਓਪਨ ਕਰ ਦਿੰਦੇ ਜੇ। ਜਿਸ ਤਰ੍ਹਾਂ ਬੀਜ ਮਿੱਟੀ ਵਿੱਚ ਦੱਬ ਕੇ ਵੱਧਦਾ, ਇਸੇ ਤਰ੍ਹਾਂ ਹੀ ਤੁਹਾਡੀ ਜਿਹੜੀ ਊਰਜਾ ਉਹ ਗੁਪਤ ਹੋਣੀ ਚਾਹੀਦੀ ਹੈ। ਸੋ ਨਜ਼ਰ ਵਾਲਾ ਕੋਈ ਗੱਲ ਨਹੀਂ ਹੈ, ਸਿਰਫ ਊਰਜਾ ਜਿਹੜੀ ਉਹਨੂੰ ਚੁੱਪ ਕਰਕੇ ਕੰਮ ਕਰਨਾ ਚਾਹੀਦਾ। ਜੇ ਨਾਮ ਸਿਮਰਨ ਕੀਤਾ, ਉਹ ਵੀ ਚੁੱਪ ਰਵੋ, ਸ਼ੋਰ ਪਾਉਣ ਦੀ ਜ਼ਰੂਰਤ ਨਹੀਂ ਹੈ ਕਿ ਅਸੀਂ ਭਗਤੀ ਕੀਤੀ ਹੈ, ਅੰਦਰ ਇਸ ਤਰ੍ਹਾਂ ਹੁੰਦਾ, ਇਸ ਤਰ੍ਹਾਂ ਮਨ ਦੇ ਭਾਵ ਆਉਂਦੇ ਨੇ। ਸੋ ਕਮਾਈ ਘੱਟ ਹੈ, ਮਿਹਨਤ ਘੱਟ ਹੈ, ਰੌਲਾ ਜ਼ਿਆਦਾ। ਇਸੇ ਤਰ੍ਹਾਂ ਹੀ ਅਸੀਂ ਸਿਮਰਨ ਵਿੱਚ ਅਗਰ ਕੋਈ ਚੀਜ਼ ਦਾਤ ਮੰਗਦੇ ਹਾਂ ਜਾਂ ਭਗਤੀ ਕਰਕੇ ਕੁਛ ਮੰਗਦੇ ਹਾਂ, ਤੇ ਸਾਡਾ ਜਿਹੜਾ ਸ਼ੋਰ ਜਿਹੜਾ ਉਹ ਜ਼ਿਆਦਾ, ਮਿਹਨਤ ਘੱਟ ਹੈ, ਫਲ ਅਸੀਂ ਜ਼ਿਆਦਾ ਮੰਗਦੇ ਹਾਂ। ਜਿਸ ਤਰ੍ਹਾਂ ਕੋਈ ਦਿਹਾੜੀਦਾਰ ਅਸੀਂ ਮਜ਼ਦੂਰ ਲਗਾਉਂਦੇ ਹਾਂ, ਉਹ ਮਜ਼ਦੂਰ ਆਪਣੀ ਮਜ਼ਦੂਰੀ ਕਰਦਾ, ਸਾਨੂੰ ਹੈ ਕਿ ਅਸੀਂ ਉਹਦਾ ਹੱਕ ਨਹੀਂ ਰੱਖਣਾ, ਪਰ ਜੇਕਰ ਉਹ ਮਜ਼ਦੂਰ ਆਪਣੇ ਕੰਮ ਦੇ ਟਾਈਮ ਵਿੱਚ ਰੋਟੀ ਖਾਣ ਗਿਆ ਜ਼ਿਆਦਾ ਟਾਈਮ ਲਗਾਵੇ, ਜਾਂ ਚਾਹ ਪੀਣ ਗਿਆ ਜ਼ਿਆਦਾ ਟਾਈਮ ਲਗਾਵੇ, ਜਾਂ ਫੋਨ ਸੁਣਨ ਲੱਗ ਪਏ, ਤੇ ਇਨਸਾਨ ਨੂੰ ਗੁੱਸਾ ਆਉਂਦਾ ਕਿ ਅਸੀਂ ਇਹਨੂੰ ਦਸ ਘੰਟੇ ਇਹਨੂੰ ਜੋਬ 'ਤੇ ਰੱਖਿਆ, ਇਹਨੂੰ ਕੰਮ ਦੇਣਾ ਅਤੇ ਇਹ ਆਪਣਾ ਟਾਈਮ ਵੇਸਟ ਕਰ ਰਿਹਾ, ਪੈਸੇ ਆਪਾਂ ਨੂੰ ਪੂਰੇ ਦੇਣੇ ਆ। ਹੁਣ ਅਸੀਂ ਇਮਾਨਦਾਰੀ ਨਾਲ ਅਗਲੇ ਦਾ ਹੱਕ ਦੇਣਾ ਚਾਹੁੰਦੇ ਹਾਂ, ਪਰ ਅਗਲਾ ਹੀ ਇਮਾਨਦਾਰੀ ਨਾਲ ਆਪਣਾ ਕੰਮ ਵੀ ਕਰੇ। ਸੋ ਇਸੇ ਤਰ੍ਹਾਂ ਹੀ ਪਰਮਾਤਮਾ ਸਾਡਾ ਹੱਕ ਨਹੀਂ ਰੱਖਦਾ, ਪਰ ਸਾਡੀ ਮਿਹਨਤ ਘੱਟ ਹੈ, ਅਸੀਂ ਓਨਾ ਦਾਨ ਪੁੰਨ ਨਹੀਂ ਕੀਤਾ, ਉਨੀ ਸੇਵਾ ਨਹੀਂ ਕੀਤੀ, ਓਨਾ ਸਿਮਰਨ ਨਹੀਂ ਕੀਤਾ, ਪਰ ਅਸੀਂ ਇੱਕ ਰੁਪਈਆ ਚੜ੍ਹਾ ਕੇ ਕਹਿੰਦੇ ਸਾਨੂੰ ਸੌ, ਹਜ਼ਾਰਾਂ, ਲੱਖਾਂ ਹੀ ਮਿਲ ਜਾਣ। ਕੁਛ ਵੀ ਚੜ੍ਹਾਉਣ ਜਾਂਦੇ ਹਾਂ ਅਸੀਂ, ਉਹਦੇ ਬਦਲੇ ਬਹੁਤ ਸਾਰਾ ਫਲ ਮੰਗਦੇ ਹਾਂ। ਸੋ ਇੱਕ ਹਯਾ ਜਿਹੜੀ, ਇੱਕ ਸ਼ਰਮ, ਜਿਸ ਤਰ੍ਹਾਂ ਇੱਕ ਔਰਤ ਦਾ ਗਹਿਣਾ, ਇਸੇ ਤਰ੍ਹਾਂ ਹੀ ਪਰਮਾਤਮਾ ਅੱਗੇ ਜਾਣ ਵਾਸਤੇ ਸਾਡੇ ਅੰਦਰ ਵੀ ਇੱਕ ਹਯਾ ਹੋਣੀ ਚਾਹੀਦੀ ਹੈ ਕਿ ਕਿਆ ਪਰਮਾਤਮਾ ਸਾਨੂੰ ਸਵੀਕਾਰ ਕਰਦਾ ਜਾਂ ਨਹੀਂ ਕਰਦਾ।
ਸਾਡੇ ਅੰਦਰ ਇੱਕ ਸ਼ਰਮ, ਇੱਕ ਅੱਖਾਂ ਦੀ ਸ਼ਰਮ, ਇੱਕ ਨਿਮਰਤਾ, ਇੱਕ ਹਯਾ ਉਹ ਨਹੀਂ ਹੈ। ਅਸੀਂ ਬਹੁਤ ਸਾਰੇ ਪਾਪ ਕੀਤੇ ਨੇ, ਬੜੇ ਮਾੜੇ ਕਰਮ ਕਮਾਏ ਨੇ, ਪਰ ਅਸੀਂ ਗੁਰੂ ਘਰ ਇੱਦਾਂ ਹੀ ਚਲੇ ਜਾਂਦੇ ਹਾਂ ਜਿਸ ਤਰ੍ਹਾਂ ਅਸੀਂ ਨਿਸ਼ਪਾਪ ਹਾਂ, ਬੜੇ ਵੱਡੇ ਸੰਤ ਹਾਂ, ਬਹੁਤ ਹੀ ਪਵਿੱਤਰ ਹਾਂ, ਜਦ ਕਿ ਸਾਡੀ ਨਜ਼ਰ ਨੇ ਕਈ ਪਾਪ ਕੀਤੇ ਨੇ, ਸਾਡੀ ਜ਼ੁਬਾਨ ਨੇ ਕਈ ਪਾਪ ਕੀਤੇ ਨੇ, ਸਾਡੇ ਹੱਥਾਂ ਨੇ ਕਈ ਪਾਪ ਕੀਤੇ ਨੇ, ਸਾਡੇ ਪੈਰਾਂ ਨੇ ਬੁਰੇ ਵੱਲ ਗਏ ਨੇ ਦੌੜ ਕੇ। ਸੋ ਇੱਕ ਗਿਲਟੀ ਨਹੀਂ ਹੈਗੀ, ਮਨ ਵਿੱਚ ਅਪਰਾਧ ਭਾਵ ਨਹੀਂ ਹੈਗਾ। ਕਿਉਂਕਿ ਮਨ ਵਿੱਚ ਅਪਰਾਧ ਭਾਵ ਕਦੋਂ ਆਉਣਾ ਕਿ ਅਸੀਂ ਅਪਰਾਧੀ ਹਾਂ? ਜਦੋਂ ਸਾਨੂੰ ਆਪਣੇ ਕੀਤੇ ਹੋਏ ਕਰਮਾਂ 'ਤੇ ਲੱਜਾ ਆਏਗੀ, ਸ਼ਰਮ ਆਏਗੀ। ਸੋ ਜਿਸ ਤਰ੍ਹਾਂ ਇੱਕ ਔਰਤ ਬਾਜ਼ਾਰ ਵਿੱਚ ਖੜ੍ਹੀ ਹੋ ਜਾਏ, ਉਸ ਔਰਤ ਦਾ ਕੋਈ ਮੁੱਲ ਨਹੀਂ ਪੈਂਦਾ। ਕਿਸ ਔਰਤ ਦੀ ਵੈਲਿਊ ਹੈ? ਜਿਹੜੀ ਹਯਾ ਦੇ ਵਿੱਚ ਹੈ, ਪਰਦੇ ਦੇ ਵਿੱਚ ਹੈ। ਇਸੇ ਤਰ੍ਹਾਂ ਹੀ ਜਿਹੜਾ ਭਗਤ ਹੈ, ਜਿਹੜਾ ਆਪਣੇ ਗੁਰੂ ਤੋਂ ਪਰਦਾ ਕਰਦਾ, ਲੱਜਾ ਵਿੱਚ ਹੈ, ਔਰ ਉਹਦੇ ਮਨ ਵਿੱਚ ਇੱਕ ਅਪਰਾਧ ਭਾਵ ਹੈ ਕਿ ਮੈਨੂੰ ਗੁਰੂ ਸਵੀਕਾਰ ਕਰਦਾ, ਪਰਮਾਤਮਾ ਸਵੀਕਾਰ ਕਰਦਾ ਜਾਂ ਨਹੀਂ ਕਰਦਾ, ਕਿ ਮੇਰੇ ਮਨ 'ਤੇ ਇਹ ਬੋਝ ਹੈ ਕਿ ਮੈਂ ਕਈ ਤਰ੍ਹਾਂ ਦੇ ਮਾੜੇ ਕਰਮ ਕੀਤੇ ਨੇ। ਸੋ ਇਹ ਅਪਰਾਧ ਭਾਵ ਸਾਡੇ ਅੰਦਰ ਹੋਣਾ ਚਾਹੀਦਾ, ਕਿਉਂਕਿ ਜਦ ਤੱਕ ਅਸੀਂ ਖੁੱਲ੍ਹ ਕੇ ਆਪਣਾ ਗੁਨਾਹ ਕਬੂਲ ਨਹੀਂ ਕਰਾਂਗੇ, ਆਪਣਾ ਅਪਰਾਧ ਕਬੂਲ ਨਹੀਂ ਕਰਾਂਗੇ, ਤੇ ਗੁਰੂ ਸਾਡਾ ਅਪਰਾਧ ਮਾਫ ਕਰੇਗਾ ਕਿੱਦਾਂ? ਅਸੀਂ ਤੇ ਸਾਹਮਣੇ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਗੁਰਦੁਆਰੇ ਗਏ, ਮੰਦਿਰ ਗਏ, ਔਰ ਮਨ 'ਤੇ ਕੋਈ ਬੋਝ ਨਹੀਂ ਹੈ। ਮਨ 'ਚ ਸਿਰਫ ਸ਼ਿਕਾਇਤ ਹੈ ਕਿ ਹੇ ਸੱਚੇ ਪਾਤਸ਼ਾਹ, ਸਾਡਾ ਕੋਈ ਵੀ ਕੰਮ ਨਹੀਂ ਬਣਿਆ, ਜਿਹੜੇ ਬੰਨੇ ਨੇ ਉਹਨਾਂ ਦਾ ਧੰਨਵਾਦ ਨਹੀਂ ਕੀਤਾ, ਜਿਹੜੀਆਂ ਦਾਤਾਂ ਸਾਨੂੰ ਮਿਲੀਆਂ ਉਹਦੀਆਂ ਸ਼ੁਕਰੀਆ ਅਦਾ ਨਹੀਂ ਕੀਤਾ, ਔਰ ਜੋ ਨਹੀਂ ਹੈ ਉਹ ਵੀ ਗੁਰੂ ਨੂੰ ਲਾਂਭਾ ਦੇਣਾ, ਔਰ ਇਸ ਤਰ੍ਹਾਂ ਰਿਐਕਟ ਕਰਨਾ ਕਿ ਇਹਦੇ ਵਿੱਚ ਸਤਿਗੁਰੂ ਦਾ ਹੀ ਕਸੂਰ ਹੈ, ਜਿਹੜੀ ਸਾਡੇ ਕੋਲ ਚੀਜ਼ ਨਹੀਂ ਹੈ, ਜਿਹੜਾ ਸਾਡੇ ਕੋਲ ਦੁਨਿਆਵੀ ਸੁੱਖ ਨਹੀਂ ਹੈ, ਇਹਦੇ ਵਿੱਚ ਕਸੂਰ ਕਿਹਦਾ? ਪਰਮਾਤਮਾ ਦਾ ਹੀ ਕਸੂਰ ਹੈ, ਗੁਰੂ ਦਾ ਹੀ ਕਸੂਰ ਹੈ ਕਿ ਸਾਨੂੰ ਇਹ ਦਾਤ ਨਹੀਂ ਮਿਲੀ। ਅਸੀਂ ਤੇ ਤੇਰੇ ਸੇਵਾਦਾਰ ਹਾਂ, ਅਸੀਂ ਤੇ ਹਾਜ਼ਰੀ ਲਗਾਉਂਦੇ ਹਾਂ, ਅਸੀਂ ਤੇ ਮੱਥਾ ਟੇਕਣ ਜਾਂਦੇ ਹਾਂ, ਪਰ ਸਾਡਾ ਕੰਮ ਨਹੀਂ ਬਣ ਰਿਹਾ। ਸਾਰਾ ਗੁਰੂ ਦਾ ਕਸੂਰ ਹੈ, ਇਹ ਸਾਰਾ ਸਤਿਗੁਰੂ ਦਾ ਕਸੂਰ ਹੈ, ਇਹ ਸਾਰਾ ਪਰਮਾਤਮਾ ਦਾ ਕਸੂਰ ਹੈ। ਪਰ ਆਪਣੀ ਕੀਤੀ ਦਾ ਅਪਰਾਧ ਅੱਜ ਤੱਕ ਮਨ ਵਿੱਚ ਨਹੀਂ ਆਇਆ। ਸੋ ਜਦ ਤੱਕ ਆਪਣੇ ਕੀਤੇ ਹੋਏ ਕਰਮ, ਉਹਦਾ ਅਪਰਾਧ ਭਾਵ ਤੁਹਾਡੇ ਮਨ 'ਚ ਨਹੀਂ ਪ੍ਰਗਟ ਹੁੰਦਾ, ਕਿਉਂਕਿ ਬਿਲਕੁਲ ਨੰਗੇ ਹੋ ਕੇ ਜਾਣਾ, ਕੋਈ ਪਰਦਾ ਨਹੀਂ। ਜਿਸ ਤਰ੍ਹਾਂ ਡਾਕਟਰ ਕੋਲ ਜਾਂਦੇ ਹਾਂ, ਉਹਨੂੰ ਆਪਣੀ ਪੂਰੀ ਬਿਮਾਰੀ ਨਹੀਂ ਦੱਸਾਂਗੇ ਵੈਦ ਕੋਲੋਂ, ਤੇ ਇਹ ਵੀ ਇੱਕ ਫਰਜ਼ ਹੈ ਸਾਡਾ ਕਿ ਅਸੀਂ ਕੋਈ ਪਰਦਾ ਨਾ ਕਰੀਏ। ਘੱਟ ਤੋਂ ਘੱਟ ਅਸੀਂ ਦੁਨੀਆ ਨੂੰ ਦੁੱਖ ਸੁਣਾਉਂਦੇ ਹਾਂ ਆਪਣੇ। ਇਨਸਾਨ ਨੂੰ ਸਿੰਪਥੀ ਲੈਣ ਦੀ ਬੜੀ ਇੱਕ ਆਦਤ ਹੈ ਕਿ ਮੈਂ ਦੁਨੀਆ ਨੂੰ ਦੁੱਖ ਸੁਣਾਵਾਂਗੀ, ਮੇਰੇ ਨਾਲ ਉਹ ਮਿੱਠਾ ਮਿੱਠਾ ਬੋਲਣਗੇ, ਸਹਿਜ ਤਰੀਕੇ ਨਾਲ ਪੇਸ਼ ਆਉਣਗੇ ਕਿ ਮੈਂ ਦੁਖੀ ਹਾਂ। ਪਰ ਕਿਆ ਅਸੀਂ ਗੁਰੂ ਦੇ ਅੱਗੇ ਆਪਣਾ ਗੁਨਾਹ ਮੰਨਿਆ? ਕਦੀ ਅਰਦਾਸ ਕਰਨ ਲੱਗੇ, ਪਾਠ ਤੇ ਬੈਠਣ ਲੱਗੇ, ਕਦੀ ਕਿਹਾ ਕਿ ਹਮ ਅਵਗੁਣ ਬਰੇ ਇੱਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ? ਕਿ ਵਿਸ਼ੇ ਵਿਕਾਰਾਂ 'ਚ ਪਏ ਹਾਂ, ਗੁਨਾਹਾਂ ਨਾਲ ਭਰੇ ਪਏ ਹਾਂ, ਪਾਪਾਂ ਨਾਲ ਭਰੇ ਪਏ ਹਾਂ। ਸੋ ਤੁਹਾਡੇ ਮਨ ਦੀ ਸਫਾਈ, ਮਨ ਨਿਰਮਲ ਕਦੋਂ ਹੋਣਾ, ਪਵਿੱਤਰ ਕਦੋਂ ਹੋਣਾ, ਸਾਫ਼ ਕਦੋਂ ਹੋਣਾ? ਜਦੋਂ ਤੁਸੀਂ ਆਪਣੇ ਗੁਨਾਹਾਂ ਨੂੰ ਮੰਨ ਲੈਣਾ। ਸੋ ਜਾਗਣਾ ਪੈਣਾ, ਜਾਗੋ, ਆਪਣੇ ਕਰਮਾਂ ਦੇ ਪ੍ਰਤੀ ਸੁਚੇਤ ਹੋ ਜਾਓ ਕਿ ਜ਼ੁਬਾਨ ਦੇ ਨਾਲ ਕਿਸੇ ਦੀ ਨਿੰਦਿਆ ਨਾ ਹੋਵੇ, ਹੱਥਾਂ ਦੇ ਨਾਲ ਕਿਸੇ ਦਾ ਮਾੜਾ ਨਾ ਹੋਵੇ, ਅੱਖਾਂ ਦੇ ਨਾਲ ਕੋਈ ਐਸੀ ਪਾਪ ਨਾ ਹੋਵੇ ਕਿ ਪਰਾਈ ਧੀ ਭੈਣ ਨੂੰ ਦੇਖਣਾ।
ਤੋ ਸ਼ਬਦ, ਜ਼ੁਬਾਨ, ਹੱਥ, ਪੈਰ ਕਿਸੇ ਦੇ ਬੁਰਾ ਕਰਨ ਵਾਸਤੇ ਨਾ ਜਾਣ। ਸੋ ਇਹ ਹਰ ਚੀਜ਼ ਪਰਮਾਤਮਾ ਦੇ ਅੱਗੇ ਫਰਿਆਦ ਕਰਕੇ, ਅਰਦਾਸ ਕਰਕੇ, ਬੇਨਤੀ ਕਰਕੇ। ਨਹਾਉਣ ਨਾਲ ਕੋਈ ਸ਼ੁੱਧ ਨਹੀਂ ਹੁੰਦਾ। ਕਹਿੰਦੇ ਨਹਾਉਣਾ ਧੋਣਾ ਤਨ ਦੀ ਮੈਲ ਲੱਥਦੀ ਹੈ, ਮਨ ਦੀ ਮੈਲ ਨਹੀਂ ਲੱਥਦੀ। ਸੋ ਗੁਰੂ ਕਦੋਂ ਸਵੀਕਾਰ ਕਰਦਾ? ਜਦੋਂ ਮਨ ਦੀ ਮੈਲ ਲੱਥਦੀ ਹੈ। ਤੇ ਉਹ ਮਨ ਦੀ ਮੈਲ ਕਦੋਂ ਲੱਥਣੀ ਆ? ਨਾਮ ਦੇ ਸੰਗ, ਨਾਮ ਦੇ ਨਾਲ। ਜਦੋਂ ਅਸੀਂ ਨਾਮ ਪੜ੍ਹਾਂਗੇ, ਨਾਮ ਜਪਾਂਗੇ, ਸਿਮਰਨ ਕਰਾਂਗੇ, ਭਗਤੀ ਕਰਾਂਗੇ, ਫਿਰ ਧੀਰੇ ਧੀਰੇ ਸ਼ਬਦ ਦੇ ਪ੍ਰਭਾਵ ਦੇ ਨਾਲ, ਨਾਮ ਦੇ ਪ੍ਰਭਾਵ ਦੇ ਨਾਲ, ਭਗਤੀ ਦੇ ਪ੍ਰਭਾਵ ਦੇ ਨਾਲ ਮਨ ਤੋਂ ਜਿਹੜੀ ਮੈਲ ਉਹ ਲੱਥ ਜਾਂਦੀ ਹੈ। ਤੇ ਸਵੀਕਾਰ ਉਦੋਂ ਹੀ ਗੁਰੂ ਨੇ ਕਰਨਾ, ਉਦੋਂ ਹੀ ਮਨੁੱਖਾ ਜੀਵਨ ਸਾਡਾ ਕਾਮਯਾਬ ਹੋਣਾ, ਜਦੋਂ ਸਾਡੇ ਮਨ ਦੀ ਮੈਲ ਜਿਹੜੀ ਉਹ ਲੱਥ ਜਾਣੀ ਹੈ। ਜਿਸ ਤਰ੍ਹਾਂ ਇਨਸਾਨ ਗੰਦਾ ਹੈ, ਉਹਦਾ ਸਰੀਰ ਗੰਦਾ ਹੈ, ਉਹਦੇ ਕੱਪੜੇ ਗੰਦੇ, ਉਹਦੇ ਵਸਤਰ ਗੰਦੇ ਆ, ਤੇ ਉਹਨੂੰ ਸਮਾਜ ਸਵੀਕਾਰ ਨਹੀਂ ਕਰਦਾ। ਅਗਰ ਮਾਂ ਨੇ ਰੋਂਦਾ ਹੋਇਆ ਬੱਚਾ ਵੀ ਆਪਣੇ ਗਲੇ ਦੇ ਨਾਲ ਲਗਾਉਣਾ, ਤੇ ਮਾਂ ਆਪਣੇ ਦੁਪੱਟੇ ਦੇ ਨਾਲ ਬੱਚੇ ਦੇ ਆਂਸੂ, ਉਹਦਾ ਮੂੰਹ, ਉਹਦਾ ਨੱਕ ਸਾਫ਼ ਕਰਦੀ ਹੈ, ਤੇ ਫਿਰ ਮਾਂ ਆਪਣੇ ਆਂਚਲ ਦੇ ਨਾਲ ਬੱਚੇ ਨੂੰ ਲਗਾਉਂਦੀ ਹੈ। ਇਸੇ ਤਰ੍ਹਾਂ ਹੀ ਪਰਮਾਤਮਾ, ਉਹ ਗੁਰੂ, ਉਹ ਸਤਿਗੁਰੂ, ਉਹ ਸੱਚੇ ਪਾਤਸ਼ਾਹ ਉਦੋਂ ਹੀ ਆਪਣੇ ਚਰਨਾਂ 'ਚ ਸਾਡੇ ਨਾਲ ਲਗਾਏਗਾ ਜਦੋਂ ਸਾਡੇ ਮਨ ਦੀ ਮੈਲ ਜਿਹੜੀ ਉਹ ਲੱਥ ਜਾਏਗੀ। ਔਰ ਉਹਦਾ ਇੱਕੋ ਤੇ ਇੱਕ ਹੀ ਉਪਾਅ ਹੈ, ਉਹ ਹੈ ਨਾਮ। ਹੋਰ ਕਿਸੇ ਵੀ ਦਾਨ ਪੁੰਨ ਦੇ ਨਾਲ, ਹੋਰ ਕਿਸੇ ਵੀ ਕਰਮ ਦੇ ਨਾਲ ਸਾਡਾ ਇਹ ਮਨ ਦੀ ਮੈਲ ਨਹੀਂ ਲੱਥ ਸਕਦੀ, ਉਹ ਸਿਰਫ ਨਾਮ ਦੇ ਨਾਲ ਹੀ ਲੱਥਣੀ ਹੈ। ਔਰ ਇੱਕ ਅਪਰਾਧ ਭਾਵ ਸਾਡੇ ਮਨ 'ਚ ਹਮੇਸ਼ਾ ਹੋਣਾ ਚਾਹੀਦਾ ਕਿ ਅਸੀਂ ਔਗਣਾਂ ਦੇ ਨਾਲ ਭਰੇ ਪਏ ਹਾਂ। ਇਨਸਾਨ ਜਿਹੜਾ ਉਹ ਅਹੰਕਾਰ ਦੇ ਨਾਲ ਭਰਿਆ ਪਿਆ ਕਿ ਮੈਂ ਸ਼੍ਰੇਸ਼ਟ ਹਾਂ, ਮੈਂ ਜਾਤੀ ਤੋਂ ਸ਼੍ਰੇਸ਼ਟ ਹਾਂ, ਮੇਰੇ ਵਰਗਾ ਸਿਆਣਾ ਕੋਈ ਨਹੀਂ। ਕਿਸੇ ਵੀ ਗੱਲ ਦੇ ਨਾਲ ਇਨਸਾਨ ਜਿਹੜਾ ਉਹ ਅਹੰਕਾਰ ਦੇ ਨਾਲ ਭਰਿਆ ਹੀ ਪਿਆ, ਕਿਸੇ ਵੀ ਖੂਬੀ ਦੇ ਨਾਲ। ਇੱਕ ਇੱਕ ਵੀ ਗੱਲ ਉਹਨੂੰ ਯਾਦ ਆ ਜਾਂਦੀ ਹੈ ਤੇ ਉਸੇ ਗੱਲ ਦਾ ਅਹੰਕਾਰ ਉਹ ਕਰਦਾ ਰਹਿੰਦਾ ਹੈ ਕਿ ਮੇਰੇ ਵਰਗਾ ਸਿਆਣਾ ਕੋਈ ਨਹੀਂ ਹੈ, ਮੇਰੇ ਵਰਗਾ ਸੁੰਦਰ ਕੋਈ ਨਹੀਂ। ਹਰ ਇਨਸਾਨ ਦਾ ਆਪਣਾ ਇੱਕ ਭਾਵ ਹੈ, ਮੇਰੇ ਵਰਗਾ ਧਨ ਕਿਸੇ ਕੋਲ ਨਹੀਂ ਹੈ, ਮੇਰੇ ਵਰਗੀ ਜਾਇਦਾਦ ਕਿਸੇ ਕੋਲ ਨਹੀਂ ਹੈ, ਮੇਰੇ ਵਰਗੇ ਨੇਕ ਬੱਚੇ ਕਿਸੇ ਕੋਲ ਨਹੀਂ ਹੈ, ਮੇਰੇ ਵਰਗੀ ਸੁੰਦਰ ਪਤਨੀ ਕਿਸੇ ਕੋਲ ਨਹੀਂ ਹੈ, ਜਾਂ ਮੇਰੇ ਵਰਗਾ ਸੁੰਦਰ ਪਤੀ ਕਿਸੇ ਕੋਲ ਨਹੀਂ ਹੈ। ਅਹੰਕਾਰ ਕਿਸੇ ਨਾ ਕਿਸੇ ਚੀਜ਼ ਦੇ ਨਾਲ ਹੈ।
ਉਹੀ ਅਹੰਕਾਰ ਜਿਹੜਾ ਉਹ ਸਾਨੂੰ ਨਰਕ ਦੇ ਵੱਲ ਲੈ ਕੇ ਜਾ ਰਿਹਾ। ਔਰ ਜਿਸ ਚੀਜ਼ ਦਾ ਤੁਸੀਂ ਅਹੰਕਾਰ ਕਰ ਰਹੇ ਜੇ, ਉਹਦੇ ਵਿੱਚ ਤੁਸੀਂ ਉਹ ਹਾਸਿਲ ਨਹੀਂ ਕੀਤੀ ਹੈ, ਕੁਦਰਤੀ ਤੌਰ ਤੇ ਪਰਮਾਤਮਾ ਨੇ ਤੁਹਾਨੂੰ ਇਹ ਬਖਸ਼ਿਸ਼ ਕੀਤੀ ਹੈ। ਜੋ ਵੀ ਤੁਹਾਡੇ ਕੋਲ ਹੈ, ਬੱਚੇ, ਪਰਿਵਾਰ, ਜਾਇਦਾਦ, ਧਨ, ਤੁਹਾਡੀ ਗੋਤਰ, ਤੁਹਾਡੀ ਜਾਤ, ਤੁਸੀਂ ਜਾਤ ਨਹੀਂ ਸਿਲੈਕਟ ਕੀਤੀ ਜਦੋਂ ਤੁਸੀਂ ਪੈਦਾ ਹੋਏ ਕਿ ਮੈਂ ਇਸੇ ਜਾਤੀ ਵਿੱਚ ਪੈਦਾ ਹੋਣਾ। ਇਹ ਪਰਮਾਤਮਾ ਨੇ ਚੁਣਿਆ ਜਾਂ ਪਰਮਾਤਮਾ ਨੇ ਭੇਜਿਆ ਤੁਹਾਨੂੰ ਉਸ ਜਗ੍ਹਾ ਤੇ। ਤੁਹਾਡੇ ਕੋਲ ਇਹ ਕੋਈ ਰਾਈਟ ਨਹੀਂ, ਕੋਈ ਅਧਿਕਾਰ ਨਹੀਂ ਸੀ ਕਿ ਤੁਸੀਂ ਇਸੇ ਜਾਤ ਵਿੱਚ ਪੈਦਾ ਹੋਣਾ, ਇਸੇ ਪਰਿਵਾਰ ਵਿੱਚ ਪੈਦਾ ਹੋਣਾ। ਇਹ ਪਰਮਾਤਮਾ ਨੇ ਤੁਹਾਨੂੰ ਬਖਸ਼ਿਆ। ਔਰ ਜਿਹੜਾ ਤੁਹਾਡਾ ਹੁਸਨ ਹੈ, ਜਿਹੜਾ ਤੁਹਾਡੇ ਸਰੀਰ ਦਾ ਰੂਪ ਆ, ਤੁਸੀਂ ਆਪ ਨਹੀਂ ਬਣਾਇਆ ਹੈ, ਪਰਮਾਤਮਾ ਨੇ ਤੁਹਾਨੂੰ ਧੁਰੋਂ ਬਣਾ ਕੇ ਭੇਜਿਆ। ਸੋ ਕਿਸੇ ਵੀ ਗੱਲ ਦਾ ਅਹੰਕਾਰ ਨਹੀਂ ਕਰਨਾ, ਇਹ ਸਭ ਕੁਝ ਪਰਮਾਤਮਾ ਦੀ ਹੀ ਦਾਤ ਹੈ। ਇਹ ਮਨੁੱਖਾ ਜੀਵਨ ਵੀ ਜਿਹੜਾ ਮਿਲਿਆ ਪਰਮਾਤਮਾ ਦੀ ਹੀ ਦਾਤ ਹੈ। ਉਹਦਾ ਸ਼ੁਕਰ ਅਦਾ ਕਰੋ ਕਿ ਪਰਮਾਤਮਾ ਨੇ ਤੁਹਾਨੂੰ ਮਨੁੱਖ ਬਣਾ ਦਿੱਤਾ। ਹੁਣ ਚੁਰਾਸੀ ਲੱਖ ਜੂਨਾਂ ਔਰ ਚੁਰਾਸੀ ਲੱਖ ਜੂਨਾਂ ਵਿੱਚ ਇੱਕ ਇਨਸਾਨ ਦੀ ਜਿਹੜੀ ਮਨੁੱਖ ਦੀ ਜੂਨ ਹੈ ਸਭ ਤੋਂ ਸ਼੍ਰੇਸ਼ਟ ਹੈ, ਤੇ ਬਾਕੀ ਜੂਨਾਂ ਜਿਹੜੀਆਂ ਉਹ ਰੋਟੀ ਕਮਾਉਣ ਨਹੀਂ ਜਾਂਦੀਆਂ, ਪਰਮਾਤਮਾ ਉਹਨਾਂ ਨੂੰ ਰਿਜ਼ਕ ਆਪਣੇ ਆਪ ਦਿੰਦਾ ਹੈ। ਔਰ ਇੱਕ ਇਨਸਾਨ ਜਿਹੜਾ ਉਹਨੂੰ ਰਿਜ਼ਕ ਕਮਾਉਣਾ ਪੈਂਦਾ, ਜਦ ਕਿ ਰੋਟੀ ਦਾ ਪ੍ਰਬੰਧ ਪਰਮਾਤਮਾ ਨੇ ਉਹਦਾ ਕਰ ਰੱਖਿਆ, ਪਰ ਫਿਰ ਵੀ ਉਹਨੂੰ ਜੀਵਨ ਜੀਣ ਵਾਸਤੇ ਰੋਟੀ ਜਿਹੜੀ ਉਹ ਕਮਾਉਣ ਜਾਣੀ ਪੈਂਦੀ ਹੈ। ਔਰ ਉਹ ਰੋਟੀ ਕਮਾਉਣ ਜਾਂਦਾ, ਪਰ ਸਾਰੀ ਉਮਰ ਉਹਦੀ ਰੋਟੀ ਦਾ ਪ੍ਰਬੰਧ ਜਿਹੜਾ ਉਹ ਪੁਖਤਾ ਨਹੀਂ ਹੋ ਪਾਉਂਦਾ। ਉਸੇ ਚੱਕਰ ਵਿੱਚ ਉਹ ਨਾਮ ਵੀ ਜਪ ਨਹੀਂ ਪਾਉਂਦਾ। ਸੋ ਪਰਮਾਤਮਾ ਦੇ ਅੱਗੇ ਫਰਿਆਦ ਕਰਨੀ, ਅਰਦਾਸ ਕਰਨੀ, ਅਗਰ ਕੋਈ ਮੰਗਣ ਵਾਲੀ ਚੀਜ਼ ਹੈ ਪਰਮਾਤਮਾ ਕੋਲੋਂ ਤੇ ਉਹ ਪਰਮਾਤਮਾ ਦਾ ਨਾਮ ਹੀ ਹੈ, ਉਹਦੀ ਭਗਤੀ ਹੀ ਹੈ। ਕਿ ਜਦੋਂ ਮੰਗਣਾ ਹੈ ਪਰਮਾਤਮਾ ਕੋਲੋਂ ਉਸ ਦਾ ਨਾਮਦਾਨ, ਉਸ ਦਾ ਸਿਮਰਨ, ਉਸ ਦੀ ਭਗਤੀ ਹੀ ਮੰਗਣੀ ਹੈ। ਔਰ ਇਨਸਾਨ ਜਿਸ ਤਰ੍ਹਾਂ ਦੁਨੀਆ ਦੇ ਵਿੱਚ ਸ਼ਾਹ ਬਣਨਾ ਚਾਹੁੰਦਾ, ਪੈਸੇ ਇਕੱਠੇ ਕਰਕੇ ਜਿਤਨਾ ਉਹ ਧਨ ਇਕੱਠਾ ਕਰਦਾ, ਉਤਨਾ ਵੱਡਾ ਉਹ ਸ਼ਾਹ, ਉਹ ਜ਼ਿਮੀਂਦਾਰ ਕਹਾਂਦਾ। ਇਸੇ ਤਰ੍ਹਾਂ ਹੀ ਅਧਿਆਤਮਿਕ ਦੁਨੀਆ ਵਿੱਚ ਜਿਹੜਾ ਧਨ ਤੁਸੀਂ ਇਕੱਠਾ ਕੀਤਾ, ਜਿਹੜਾ ਸੋਨਾ ਤੁਸੀਂ ਇਕੱਠਾ ਕੀਤਾ, ਜਿਹੜਾ ਤੁਸੀਂ ਜ਼ਮੀਨ ਇਕੱਠੀ ਕੀਤੀ, ਅਧਿਆਤਮਿਕ ਦੁਨੀਆ ਵਿੱਚ ਇਸ ਦਾ ਕੋਈ ਵੀ ਮੁੱਲ ਨਹੀਂ ਹੈ, ਇਹ ਮਿੱਟੀ ਦੇ ਸਮਾਨ ਹੈ। ਧਰਮਰਾਜ ਨੇ ਉਸ ਪਰਮੇਸ਼ਵਰ ਨੇ ਇਹ ਨਹੀਂ ਦੇਖਣਾ ਕਿ ਤੁਸੀਂ ਕਿੰਨਾ ਧਨ ਇਕੱਠਾ ਕੀਤਾ, ਉਹਦੇ ਵਿੱਚ ਸਿਰਫ ਇਹ ਦੇਖਿਆ ਜਾਣਾ ਕਿ ਤੁਸੀਂ ਹਰੀ ਦਾ ਨਾਮ ਕਿਤਨਾ ਕਮਾਇਆ, ਹਰੀ ਦਾ ਸਿਮਰਨ ਕਿੰਨਾ ਕੀਤਾ, ਭਗਤੀ ਕਿੰਨੀ ਕੀਤੀ ਹੈ, ਰਾਮ ਨਾਮ ਦੀ ਕਮਾਈ ਕਿੰਨੀ ਕੀਤੀ ਹੈ। ਸੋ ਉਹੀ ਰਾਮ ਨਾਮ ਦਾ ਧਨ ਜਿਹੜਾ ਅੱਗੇ ਜਾਣਾ ਹੈ, ਪਰ ਅਸੀਂ ਉਹਨੂੰ ਹੀ ਵਿਸਾਰ ਬੈਠੇ ਹਾਂ। ਪਰਮੇਸ਼ਵਰ ਨੂੰ ਹਮੇਸ਼ਾ ਯਾਦ ਰੱਖੀਏ, ਹਮੇਸ਼ਾ ਉਸ ਨੂੰ ਮਨ ਵਿੱਚ ਧਿਆਈਏ ਔਰ ਸਿਮਰਨ ਜਿਹੜਾ ਮਨ ਵਿੱਚ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ। ਹੁਣ ਕਈ ਵਾਰ ਸੰਗਤ ਆਉਂਦੀ, ਉਹ ਸੋਚਦੀ ਕਿ ਅਸੀਂ ਅੰਮ੍ਰਿਤ ਵੇਲੇ ਹੀ ਜਾਪ ਕਰਨਾ ਹੈ, ਬਾਅਦ ਵਿੱਚੋਂ ਜਾਪ ਨਹੀਂ ਕਰ ਸਕਦੇ ਜਾਂ ਟਾਈਮ ਨਹੀਂ ਲੱਗਦਾ। ਇਸ ਤਰ੍ਹਾਂ ਨਹੀਂ ਹੈ। ਕਈ ਵਾਰ ਨਿਰਾਸ਼ ਹੋ ਜਾਂਦਾ ਇਨਸਾਨ ਕਿ ਮੇਰੇ ਕੋਲ ਸਵੇਰੇ ਨਹੀਂ ਉੱਠਿਆ ਗਿਆ, ਹੁਣ ਮੈਂ ਨਾਮ ਨਹੀਂ ਜਪਣਾ। ਸੋ ਇਸ ਤਰ੍ਹਾਂ ਨਹੀਂ ਹੈ। ਤੁਸੀਂ ਕਦੀ ਵੀ ਆਠ ਪਹਿਰ ਅਰਾਧੀਏ ਪੂਰਨ ਸਤਿਗੁਰੂ ਗਿਆਨ, ਨਾਮ ਤੁਸੀਂ ਕਦੀ ਵੀ ਕਿਸੇ ਵੀ ਵੇਲੇ ਜਪ ਸਕਦੇ ਜੇ। ਅਗਰ ਬਾਈ ਚਾਂਸ ਤੁਹਾਡੇ ਕੋਲ ਅੰਮ੍ਰਿਤ ਵੇਲਾ ਛੁੱਟ ਗਿਆ ਤੇ ਤੁਸੀਂ ਹਰ ਸਾਹ ਦੇ ਨਾਲ ਪਰਮਾਤਮਾ ਦਾ ਨਾਮ ਜਪ ਸਕਦੇ ਜੇ। ਪਰ ਇਹ ਕਿ ਅੰਮ੍ਰਿਤ ਵੇਲੇ ਦਾ ਆਪਣਾ ਫਲ ਹੈ, ਅੰਮ੍ਰਿਤ ਵੇਲੇ ਦਾ ਆਪਣਾ ਲਾਭ ਹੈ, ਉਸਦੀ ਭਗਤੀ ਜਿਹੜੀ ਉਦੋਂ ਧਿਆਨ ਜਿਹੜਾ ਉਹ ਜ਼ਿਆਦਾ ਲੱਗਦਾ। ਜਿਸ ਤਰ੍ਹਾਂ ਰੋਡ 'ਤੇ ਟ੍ਰੈਫਿਕ ਹੁੰਦੀ ਹੈ ਤੇ ਸਾਡਾ ਸਫ਼ਰ ਜਿਹੜਾ ਸਵੇਰੇ ਸਵੇਰੇ ਕਰੀਏ ਉਹ ਜਲਦੀ ਕੱਟਿਆ ਜਾਂਦਾ। ਇਸੇ ਤਰ੍ਹਾਂ ਹੀ ਜਿਹੜਾ ਅੰਮ੍ਰਿਤ ਵੇਲੇ ਉੱਠਦਾ, ਜਦੋਂ ਉਹਦੀਆਂ ਤਰੰਗਾਂ, ਜਦੋਂ ਨਾਮ 'ਤੇ ਬਹਿੰਦਾ, ਧਿਆਨ 'ਤੇ ਬਹਿੰਦਾ, ਸਿਮਰਨ 'ਤੇ ਬਹਿੰਦਾ, ਤਾਂ ਸਿੱਧੀ ਸੱਚਖੰਡ ਵਿੱਚ ਜਾ ਕੇ ਹਾਜ਼ਰੀ ਲੱਗਦੀ ਹੈ, ਕਿਉਂਕਿ ਉਦੋਂ ਕੋਈ ਕੋਈ ਸੂਰਮਾ ਹੀ ਉੱਠਦਾ ਜਿਹੜਾ ਨਾਮ 'ਤੇ ਬਹਿੰਦਾ, ਭਗਤੀ 'ਤੇ ਬਹਿੰਦਾ। ਔਰ ਬਾਅਦ ਵਿੱਚੋਂ ਤੁਸੀਂ ਜਦੋਂ ਧਿਆਨ 'ਤੇ ਬਹਿੰਦੇ ਜੇ, ਭਗਤੀ 'ਤੇ ਬਹਿੰਦੇ ਜੇ, ਉਦੋਂ ਟ੍ਰੈਫਿਕ ਜ਼ਿਆਦਾ, ਕਿਉਂਕਿ ਹਰ ਕੋਈ ਲੇਟ ਉੱਠਦਾ ਜ਼ਿਆਦਾਤਰ ਦੁਨੀਆ 'ਤੇ। ਸਫ਼ਰ ਤੁਹਾਡਾ ਉਦੋਂ ਵੀ ਚਾਲੂ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਤੇ ਜਦੋਂ ਤੁਸੀਂ ਨਾਮ 'ਤੇ ਬੈਠੇ ਜੇ, ਭਗਤੀ 'ਤੇ ਬੈਠੇ ਜੇ, ਸਫ਼ਰ ਤੁਹਾਡਾ ਚਾਲੂ ਹੈ, ਪਰ ਇਹ ਵਾ ਕਿ ਉਸ ਵਿੱਚ ਟਾਈਮ ਜ਼ਿਆਦਾ ਲੱਗ ਰਿਹਾ। ਸੋ ਕਮਾਈ ਜਿਹੜੀ ਜਲਦੀ ਜਲਦੀ ਹੋਣੀ ਹੈ, ਖਜ਼ਾਨਾ ਜਿਹੜਾ ਜਲਦੀ ਜਲਦੀ ਭਰਨਾ, ਸਫ਼ਰ ਜਿਹੜਾ ਜਲਦੀ ਜਲਦੀ ਕੱਟਿਆ ਜਾਣਾ, ਉਹ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਹ ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਤੁਸੀਂ ਨਾਮ ਜਪਣਾ, ਭਗਤੀ ਕਰਨੀ ਹੈ, ਉਹਦੇ ਵਿੱਚ ਜਿਹੜਾ ਉਸ ਜਲਦੀ ਸਮਾਂ ਜਿਹੜਾ ਉਹ ਕੱਟਿਆ ਜਾਏਗਾ। ਉਹ ਜਹਾਜ਼ 'ਤੇ ਤੁਹਾਡਾ ਸਫ਼ਰ ਹੈ। ਅਗਰ ਤੁਸੀਂ ਲੇਟ ਕਰ ਰਹੇ ਜੇ, ਸਫ਼ਰ ਤੁਹਾਡਾ ਸਟਾਰਟ ਹੈ, ਪਰ ਉਹ ਸਪੀਡ ਜਿਹੜੀ ਉਹ ਘੱਟ ਜਾਂਦੀ ਹੈ।
ਹੁਣ ਜਿਹਨੇ ਨਾਮ ਜਪਣਾ, ਜਿਸ ਤਰ੍ਹਾਂ ਕੋਈ ਵੀ ਦੋ ਦੋਸਤ ਹੋਣ, ਦੋ ਮਿੱਤਰ ਹੋਣ, ਦੋ ਭਰਾ ਹੋਣ, ਦੋ ਭੈਣਾਂ ਹੋਣ, ਪਿਓ ਧੀ ਹੋਵੇ ਜਾਂ ਮਾਂ ਧੀ ਹੋਵੇ ਜਾਂ ਕੋਈ ਵੀ ਰਿਸ਼ਤਾ ਸੰਸਾਰ ਵਿੱਚ, ਉਹ ਕਹਿੰਦਾ ਹੈ ਕਿ ਮੇਰੇ ਵਾਸਤੇ ਤੂੰ ਅਲੱਗ ਟਾਈਮ ਕੱਢ, ਜਿਹਨੂੰ ਕਹਿੰਦੇ ਤੀਜਾ ਰਲਿਆ ਤੇ ਘਰ ਗਲਿਆ। ਤੇ ਕੋਈ ਵੀ ਜਿਹੜੇ ਸੱਚੇ ਦੋਸਤ ਹੁੰਦੇ ਨੇ ਜਾਂ ਕੋਈ ਵੀ ਰਿਸ਼ਤਾ ਮਾਤਾ ਪਿਤਾ ਦਾ ਜਾਂ ਪਿਓ ਧੀ ਦਾ ਜਾਂ ਪਤੀ ਪਤਨੀ ਦਾ ਜਾਂ ਪ੍ਰੇਮੀ ਪ੍ਰੇਮਿਕਾ ਦਾ ਜਾਂ ਮਿੱਤਰ ਮਿੱਤਰ ਦਾ, ਉਹ ਸੋਚਦਾ ਹੈ ਕਿ ਮੇਰੇ ਵਾਸਤੇ ਇੱਕ ਸੈਪਰੇਟ ਟਾਈਮ ਜਿਹੜਾ ਉਹ ਕੱਢਿਆ ਹੋਣਾ ਚਾਹੀਦਾ, ਜਿਹਦੇ ਵਿੱਚ ਅਸੀਂ ਦੋ ਭਰਾ ਭਰਾ ਬਹਿ ਕੇ ਗੱਲ ਕਰੀਏ, ਦੋ ਦੋਸਤ ਦੋਸਤ ਬਹਿ ਕੇ ਗੱਲ ਕਰੀਏ, ਦੋ ਪ੍ਰੇਮੀ ਗੱਲ ਕਰੀਏ, ਦੋ ਭੈਣਾਂ ਭੈਣਾਂ ਗੱਲ ਕਰੀਏ। ਇਸੇ ਤਰ੍ਹਾਂ ਹੀ ਈਸ਼ਵਰ ਦੇ ਨਾਲ ਆਤਮਾ ਤੇ ਪਰਮਾਤਮਾ ਦਾ ਜਿਹੜਾ ਸੰਬੰਧ ਹੈ, ਜਿਹੜਾ ਅਸੀਂ ਚੌਵੀ ਘੰਟੇ ਨਾਮ ਜਪਣਾ, ਕਹਿੰਦੇ ਹੱਥ ਹੋਵੇ ਕਾਰ ਵੱਲ, ਧਿਆਨ ਹੋਵੇ ਯਾਰ ਵੱਲ। ਉਹ ਬੜੀ ਅੱਛੀ ਗੱਲ ਹੈ, ਹਰ ਵੇਲੇ ਪਰਮੇਸ਼ਵਰ ਨੂੰ ਯਾਦ ਰੱਖੋ, ਪਰ ਜਿਹੜਾ ਧਿਆਨ ਵਿੱਚ ਬੈਠਣਾ, ਸਮਾਧੀ ਵਿੱਚ ਬੈਠਣਾ, ਸਿਮਰਨ ਦੇ ਵਿੱਚ ਬੈਠਣਾ, ਉਹ ਇੱਕ ਦੋ ਦੋਸਤ ਜਿਸ ਤਰ੍ਹਾਂ ਸਮੇਂ ਮੰਗਦੇ ਨੇ, ਇਸ ਤਰ੍ਹਾਂ ਹੀ ਜਿਹੜੀ ਸਾਡੀ ਆਤਮਾ ਹੈ ਉਹ ਪਰਮਾਤਮਾ ਦਾ ਮਿਲਾਪ ਹਾਸਲ ਕਰਨਾ ਚਾਹੁੰਦੀ ਹੈ। ਔਰ ਪਰਮਾਤਮਾ ਦੇ ਨਾਲ ਉਸ ਮਿਲਾਪ ਵਿੱਚ ਉਹਨੂੰ ਉਦੋਂ ਹਾਸਿਲ ਹੁੰਦਾ ਜਦੋਂ ਅਸੀਂ ਸਾਰੇ ਕੰਮ ਛੱਡ ਕੇ, ਸਾਰੇ ਦੁਨਿਆਵੀ ਧੰਦੇ ਛੱਡ ਕੇ, ਸਾਰੇ ਝਮੇਲੇ ਛੱਡ ਕੇ ਇੱਕ ਸ਼ਾਂਤ ਚਿੱਤ ਹੋ ਕੇ ਬੈਠ ਜਾਂਦੇ ਹਾਂ ਕਿ ਹੇ ਈਸ਼ਵਰ, ਹੇ ਮਾਲਿਕ, ਹੇ ਪਰਮੇਸ਼ਵਰ, ਇਹ ਸਮਾਂ ਤੇਰੇ ਵਾਸਤੇ ਹੀ ਹੈ। ਉਹਦੇ ਵਿੱਚ ਧਿਆਨ ਦੇ ਵਿੱਚ ਆਤਮਾ ਤੇ ਪਰਮਾਤਮਾ ਦਾ ਮਿਲਾਪ ਹੁੰਦਾ ਹੈ, ਜਿਹਦੇ ਵਿੱਚ ਆਤਮਾ ਨੂੰ ਪਰਮ ਸੁੱਖ ਦਾ ਆਨੰਦ ਮਿਲਦਾ ਹੈ, ਜਿਹਦੇ ਵਿੱਚ ਉਹ ਪਰਮ ਸੁੱਖ ਦਾ ਆਨੰਦ ਮਾਣਦੀ ਹੈ। ਉਹਦੇ ਨਾਲ ਸਾਡੇ ਜੀਵਨ ਵਿੱਚ ਜਿਹੜੀ ਉਹ ਸ਼ਾਂਤੀ ਆਉਣੀ ਸ਼ੁਰੂ ਹੋ ਜਾਂਦੀ ਹੈ। ਅੱਧਾ ਕਲੇਸ਼ ਇਸ ਗੱਲ ਦਾ ਹੈ, ਅੱਧਾ ਝਗੜਾ ਇਸ ਗੱਲ ਦਾ ਹੈ, ਕਿਉਂਕਿ ਸਾਡੀ ਆਤਮਾ ਨੂੰ ਸ਼ਾਂਤੀ ਨਹੀਂ ਮਿਲ ਰਹੀ। ਔਰ ਜੋ ਵੀ ਅਸੀਂ ਕੰਮ ਕਰ ਰਹੇ ਹਾਂ, ਖਿਝੇ ਖਿਝੇ ਕਰ ਰਹੇ ਹਾਂ, ਗੁੱਸੇ 'ਚ ਕਰ ਰਹੇ ਹਾਂ, ਕਲੇਸ਼ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਅਸੀਂ ਆਤਮਾ ਨੂੰ ਖੁਰਾਕ ਨਹੀਂ ਦੇ ਰਹੇ। ਜਿਸ ਤਰ੍ਹਾਂ ਤਨ ਨੂੰ ਜੀਣ ਵਾਸਤੇ ਅੰਨ ਚਾਹੀਦਾ ਹੈ, ਇਸੇ ਤਰ੍ਹਾਂ ਹੀ ਮਨ ਨੂੰ ਜਿਹੜਾ ਉਹ ਸਿਮਰਨ ਚਾਹੀਦਾ ਹੈ, ਆਤਮਾ ਨੂੰ ਪਰਮਾਤਮਾ ਦਾ ਨਾਮ ਚਾਹੀਦਾ ਹੈ। ਅਸੀਂ ਤਨ ਨੂੰ ਉਹਦੀ ਖੁਰਾਕ ਦੇਤੀ, ਆਤਮਾ ਨੂੰ ਉਹਦੀ ਖੁਰਾਕ ਨਹੀਂ ਦਿੱਤੀ। ਔਰ ਅਗਰ ਕੋਈ ਇਨਸਾਨ ਬਿਮਾਰ ਹੋਵੇ, ਉਹਨੂੰ ਬੁਖਾਰ ਹੋਵੇ, ਉਹਦੇ ਅੰਦਰ ਇਨਫੈਕਸ਼ਨ ਹੋਵੇ ਤੇ ਉਹਨੂੰ ਖਾਣਾ ਖਾਣ ਦਾ ਦਿਲ ਨਹੀਂ ਕਰਦਾ, ਤੇ ਡਾਕਟਰ ਕਹਿੰਦੇ ਕਿ ਦਵਾਈ ਦਿੰਦੇ ਨੇ, ਇਲਾਜ ਕਰਦੇ ਨੇ ਤਾਂ ਕਿ ਉਸ ਇਨਸਾਨ ਨੂੰ ਭੁੱਖ ਲੱਗ ਸਕੇ। ਜਿਸ ਤਰ੍ਹਾਂ ਤਨ ਬਿਮਾਰ ਹੈ, ਉਹਨੂੰ ਭੁੱਖ ਨਹੀਂ ਲੱਗਦੀ ਤੇ ਅਸੀਂ ਉਹਦਾ ਉਪਾਅ ਲੱਭਦੇ ਹਾਂ। ਇਸੇ ਤਰ੍ਹਾਂ ਹੀ ਸਾਡਾ ਮਨ ਬਿਮਾਰ ਹੈ, ਜਿਹਨੂੰ ਪਰਮਾਤਮਾ ਦੇ ਨਾਮ ਦੀ ਭੁੱਖ ਨਹੀਂ ਲੱਗਦੀ, ਤੇ ਸਾਨੂੰ ਉਹਦਾ ਉਪਾਅ ਕਰਨਾ ਪੈਣਾ ਤਾਂ ਕਿ ਸਾਨੂੰ ਨਾਮ ਦੀ ਜਿਹੜੀ ਭੁੱਖ ਲੱਗ ਸਕੇ। ਔਰ ਤਨ ਬਿਮਾਰ ਹੈ, ਉਹਨੂੰ ਅੰਨ ਦੀ ਭੁੱਖ ਨਹੀਂ ਲੱਗੇਗੀ, ਮਨ ਬਿਮਾਰ ਹੈ, ਉਹਨੂੰ ਸਿਮਰਨ ਦੀ ਭੁੱਖ ਨਹੀਂ ਲੱਗੇਗੀ। ਸੋ ਮਨ ਦੀ ਜਿਹੜੀ ਬਿਮਾਰੀ ਦਾ ਇਲਾਜ ਉਹ ਹੈ ਸਤ ਸੰਗਤ ਵਿੱਚ, ਚੰਗੀ ਸੰਗਤ ਵਿੱਚ, ਹਰੀ ਦੀ ਕਥਾ ਵਿੱਚ, ਮਾਲਿਕ ਦੀ ਕਥਾ ਵਿੱਚ। ਸੋ ਜਿਸ ਤਰ੍ਹਾਂ ਤਨ ਨੂੰ ਭੁੱਖ ਨਾ ਲੱਗੇ ਤੇ ਉਹਦਾ ਇਲਾਜ ਕਰਦੇ ਹਾਂ, ਤੇ ਇਸੇ ਤਰ੍ਹਾਂ ਹੀ ਮਨ ਨੂੰ ਨਾਮ ਦੀ ਭੁੱਖ ਨਾ ਲੱਗੇ, ਸਿਮਰਨ ਦੀ ਭੁੱਖ ਨਾ ਲੱਗੇ, ਉਹਦਾ ਵੀ ਇਲਾਜ ਬਹੁਤ ਜ਼ਰੂਰੀ ਹੈ। ਸੋ ਅਗਰ ਤੁਹਾਨੂੰ ਮਨ ਦਾ, ਤੁਹਾਡਾ ਮਨ ਭਗਤੀ ਨਹੀਂ ਮੰਗ ਰਿਹਾ, ਸਿਮਰਨ ਨਹੀਂ ਮੰਗ ਰਿਹਾ, ਤਾਂ ਇਹਦਾ ਭਾਵ ਕਿ ਤੁਹਾਡੇ ਤੇ ਕਾਲ ਦਾ ਪਹਿਰਾ ਬਹੁਤ ਹੈ। ਇਹਦਾ ਭਾਵ ਮਾਇਆ ਨੇ ਬਹੁਤ ਪ੍ਰਭਾਵ ਡਾਲ ਰੱਖਿਆ ਹੈ। ਇਸ ਦਾ ਭਾਵ ਕਿ ਤੁਹਾਡੀ ਚੁਰਾਸੀ ਜਿਹੜੀ ਉਹਦੇ ਚੱਕਰ ਚੋਂ ਤੁਸੀਂ ਬਾਹਰ ਨਹੀਂ ਆ ਸਕਦੇ। ਸੋ ਚੁਰਾਸੀ ਦੇ ਚੱਕਰ ਚੋਂ ਬਾਹਰ ਆਉਣ ਵਾਸਤੇ ਸਾਨੂੰ ਚੰਗੀ ਸੰਗਤ ਜਿਹੜੀ ਉਹ ਕਰਨੀ ਪੈਣੀ ਹੈ, ਤਾਂ ਕਿ ਸਾਡੇ ਮਨ ਨੂੰ, ਸਾਡੀ ਆਤਮਾ ਜਿਹੜੀ ਪੁਕਾਰ ਕਰ ਰਹੀ ਹੈ, ਜਿਹੜੀ ਨਾਮ ਸਿਮਰਨ ਦੀ ਬਰਖਾ ਮੰਗ ਰਹੀ ਹੈ, ਸਾਨੂੰ ਉਹਦੀ ਆਵਾਜ਼ ਜਿਹੜੀ ਉਹ ਸੁਣ ਸਕੇ ਤੇ ਅਸੀਂ ਨਾਮ ਜਪ ਸਕੀਏ। ਸੋ ਪਰਮੇਸ਼ਵਰ ਕੋਲੋਂ ਜਦ ਵੀ ਮੰਗਣਾ ਹੈ, ਪਰਮੇਸ਼ਵਰ ਦਾ ਨਾਮ ਹੀ ਮੰਗਣਾ ਹੈ, ਪਰਮੇਸ਼ਵਰ ਨੂੰ ਹੀ ਮੰਗਣਾ ਹੈ, ਕਿਉਂਕਿ ਰੱਬ ਵੱਡਾ ਨਹੀਂ ਹੈ, ਰੱਬ ਦਾ ਨਾਮ ਵੱਡਾ। ਰਾਮ ਸੇ ਬੜਾ ਰਾਮ ਕਾ ਨਾਮ। ਸੋ ਨਾਮ ਜਿਹੜੀ ਹੈ ਉਹ ਹਰ ਗੱਲ ਦਾ ਉਪਾਅ ਹੈ, ਹਰ ਬਿਮਾਰੀ ਦਾ ਇਲਾਜ ਹੈ, ਹਰ ਦੁੱਖ ਦਾ ਇਲਾਜ ਹੈ। ਇਨਸਾਨ ਕਈ ਤਰ੍ਹਾਂ ਦੇ ਉਪਾਅ ਕਰ ਦਿੰਦਾ ਹੈ, ਪਰ ਇੱਕ ਉਪਾਅ ਨਹੀਂ ਕਰ ਪਾਉਂਦਾ। ਉਹ ਕਿਹੜਾ ਉਪਾਅ ਹੈ? ਉਹ ਹੈ ਨਾਮ ਦਾ ਉਪਾਅ, ਸਿਮਰਨ ਦਾ ਉਪਾਅ। ਜਦ ਕਿ ਬਾਣੀ ਕਹਿੰਦੀ ਹੈ ਪ੍ਰਭ ਕਾ ਸਿਮਰਨ ਸਭ ਸੇ ਉੱਚਾ। ਅਸੀਂ ਹੋਰ ਉਪਾਅ ਤੇ ਭਰੋਸਾ ਕਰ ਲੈਂਦੇ ਹਾਂ, ਔਰ ਬਾਣੀ ਕਹਿੰਦੀ ਪ੍ਰਭ ਕਾ ਸਿਮਰਨ ਸਭ ਸੇ ਉੱਚਾ, ਸਰਬ ਰੋਗ ਕਾ ਔਖਦ ਨਾਮ। ਪਰ ਅਸੀਂ ਨਾਮ ਤੇ ਭਰੋਸਾ ਨਹੀਂ ਕਰ ਪਾਉਂਦੇ, ਸਾਡਾ ਮਨ ਜਿਹੜਾ ਉਹ ਭਟਕਣਾ ਸ਼ੁਰੂ ਹੋ ਜਾਂਦਾ ਹੈ। ਸੋ ਪਰਮੇਸ਼ਵਰ ਕੋਲੋਂ ਉਹਦੇ ਨਾਮਦਾਨ ਦੀ ਦਾਤ ਮੰਗੀਏ, ਉਹਦੇ ਦਰ ਦੇ ਭਿਖਾਰੀ ਬਣ ਜਾਈਏ, ਹਮੇਸ਼ਾ ਉਹਦੇ ਕੋਲ ਮੰਗੀਏ। ਦੁਨਿਆਵੀ ਸੁੱਖ ਨਾ ਮੰਗੋ, ਮਿਹਰ ਮੰਗੋ ਕਿ ਹੇ ਸੱਚੇ ਪਾਤਸ਼ਾਹ ਮਿਹਰ ਕਰ ਦੇ, ਹੇ ਮਿਹਰਾਂ ਵਾਲੇ ਸਾਈਆਂ ਮਿਹਰ ਕਰ ਦੇ, ਹੇ ਸੱਚੇ ਪਾਤਸ਼ਾਹ ਦਇਆ ਕਰ ਦੇ। ਕਿਉਂਕਿ ਸਾਡੀ ਇੰਨੀ ਬੁੱਧੀ ਨਹੀਂ ਹੈ ਕਿ ਅਸੀਂ ਕੀ ਮੰਗਣਾ, ਸਾਡੇ 'ਚ ਇੰਨਾ ਆਪਾਂ ਆਪਣੀ ਬੁੱਧੀ ਦਾ ਉਪਯੋਗ ਨਹੀਂ ਕਰ ਸਕਦੇ ਕਿ ਈਸ਼ਵਰ ਕੋਲੋਂ ਕੀ ਮੰਗਣਾ। ਸਿਰਫ ਦਇਆ ਮੰਗੋ, ਮਿਹਰ ਮੰਗੋ। ਅਸੀਂ ਥੋੜ੍ਹਾ ਮੰਗ ਲਾਂਗੇ, ਉਹ ਦਾਤਾ ਵੱਡਾ, ਉਹ ਦੇਣ ਲੱਗੇ ਨਹੀਂ ਸੋਚਦਾ। ਉਹਨੇ ਰਾਖਸ਼ਾਂ ਨੂੰ ਵੀ ਵਰਦਾਨ ਦੇਣ ਲੱਗੇ ਕਦੀ ਪਛਤਾਇਆ ਨਹੀਂ। ਉਹ ਜਦੋਂ ਦਾਤਾ ਵੰਡਦਾ, ਉਹ ਵੰਡ ਕੇ ਰਹਿੰਦਾ ਔਰ ਦੇ ਕੇ ਕਦੀ ਪਛਤਾਉਂਦਾ ਨਹੀਂ। ਇਹੀ ਉਹਦੀ ਖਾਸੀਅਤ ਹੈ। ਇਨਸਾਨ ਅਗਰ ਕਿਸੇ ਦੀ ਮਦਦ ਕਰ ਦਿੰਦਾ, ਉਹ ਮਦਦ ਕਰਕੇ ਵੀ ਪਛਤਾਉਂਦਾ ਕਿ ਮੈਂ ਇਹਦੀ ਮਦਦ ਕਿਉਂ ਕਰਦੀ ਹਾਂ, ਇਨਸਾਨ ਚੰਗਾ ਨਹੀਂ ਹੈ। ਪਰ ਪਰਮੇਸ਼ਵਰ ਉਹ ਬੜਾ ਦਿਆਲੂ ਹੈ, ਉਹ ਕਦੀ ਦੇ ਕੇ ਨਹੀਂ ਸੋਚਦਾ, ਕਦੀ ਨਿਰਾਸ਼ ਨਹੀਂ ਹੁੰਦਾ ਔਰ ਕਦੀ ਪਛਤਾਉਂਦਾ ਨਹੀਂ। ਉਹ ਦਾਤਾ ਦਿੰਦਾ ਔਰ ਵੰਡਦਾ ਆਇਆ। ਕਹਿੰਦੇ ਵੀ ਇਨਸਾਨ ਲੈਂਦਾ ਲੈਂਦਾ ਥੱਕ ਜਾਂਦਾ, ਪਰ ਪਰਮਾਤਮਾ ਦਿੰਦਾ ਦਿੰਦਾ ਥੱਕਦਾ ਨਹੀਂ ਹੈ। ਅਸੀਂ ਜੁਗਾ ਜੁਗੰਤਰਾਂ ਤੋਂ ਔਰ ਕੋਈ ਲੈ ਕੇ ਖਾ ਰਹੇ ਹਾਂ, ਪਰ ਛੋਟੀ ਚੀਜ਼ ਮੰਗ ਕੇ ਅਸੀਂ ਛੋਟੀ ਗੱਲ ਕਰ ਦਾਂਗੇ। ਅਸੀਂ ਵੱਡੀ ਚੀਜ਼ ਕੀ ਮੰਗਣੀ ਹੈ? ਵੱਡਾ ਪਰਮਾਤਮਾ ਹੈ, ਵੱਡਾ ਉਹਦਾ ਨਾਮ ਹੈ। ਸਿਰਫ ਇਹੀ ਉਹਦੇ ਕੋਲੋਂ ਨਾਮਦਾਨ ਮੰਗਣਾ, ਅਰਦਾਸ ਇਹੀ ਕਰਨੀ ਕਿ ਹੇ ਸੱਚੇ ਪਾਤਸ਼ਾਹ, ਦਇਆ ਕਰ, ਦਇਆ ਕਰ, ਦਇਆ ਕਰ, ਮਿਹਰ ਕਰ। ਜਦੋਂ ਪਰਮੇਸ਼ਵਰ ਨੇ ਦਇਆ ਕਰਨੀ ਹੈ, ਉਸ ਦੀ ਦਇਆ ਵਿੱਚ ਸਭ ਕੁਝ ਹੀ ਆ ਜਾਣਾ ਹੈ। ਅਸੀਂ ਮੰਗਾਂਗੇ, ਇੱਕ ਚੀਜ਼ ਮੰਗ ਲਾਂਗੇ, ਦੋ ਚੀਜ਼ ਮੰਗ ਲਾਂਗੇ, ਪਰ ਜਦੋਂ ਅਸੀਂ ਦਇਆ ਮੰਗਣੀ ਹੈ ਤੇ ਉਹਦੀ ਦਇਆ ਵਿੱਚ ਸਭ ਕੁਝ ਹੀ ਆ ਜਾਣਾ, ਕਿਉਂਕਿ ਉਸ ਨੂੰ ਸਭ ਕੁਝ ਪਤਾ ਹੈ ਸਾਨੂੰ ਕੀ ਚਾਹੀਦਾ ਹੈ। ਬਿਨ ਬੋਲਿਆਂ ਸਭ ਕੁਝ ਜਾਣਦਾ। ਸੋ ਅਰਦਾਸ ਕਰਨ ਦੀ ਵੀ ਲੋੜ ਨਹੀਂ ਹੈ, ਮੰਗਣ ਦੀ ਵੀ ਲੋੜ ਨਹੀਂ ਹੈ, ਪਰ ਫਿਰ ਵੀ ਇੱਕ ਕਰਮ ਹੈ ਕਿ ਹੇ ਸੱਚੇ ਪਾਤਸ਼ਾਹ, ਸਾਡੇ ਤੇ ਮਿਹਰ ਕਰ, ਸਾਡੇ ਤੇ ਦਇਆ ਕਰ, ਕਿਰਪਾ ਕਰ, ਮਿਹਰ ਕਰ। ਇਹਨਾਂ ਸ਼ਬਦਾਂ ਦੇ ਨਾਲ ਅੱਜ ਦੀ ਕਥਾ ਸਮਾਪਤ ਕਰਦੇ ਹਾਂ ਔਰ ਫਿਰ ਇੱਕ ਵਾਰੀ ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦਾ, ਪ੍ਰਣਾਮ ਸਵੀਕਾਰ ਕਰੋ।